ਹੈਲੋ ਜੀ ਸਾਰੇ, ਸਤਿ ਸ਼੍ਰੀ ਅਕਾਲ, welcome back to our channel. So ਅੱਜ ਦਾ ਵਲੌਗ ਮੇਰੇ ਲਈ ਬਹੁਤ ਖੁਸ਼ ਬਣਾਇਆ ਕਿਉਂਕਿ ਇੰਡੀਆ ਤੋਂ ਪੈਕੇਜ ਆਇਆ ਦੋ, ਆਉਣ ਤੇ ਹੋਰ ਵੀ ਡੇ ਆ, ਬਟ ਇਹਨਾਂ ਨੂੰ ਖੋਲੀਏ ਕਿਉਂਕਿ ਇੰਨਾ ਸਬਰ ਨਹੀਂ ਹੋਣਾ ਆਪਣੇ ਕੋਲ, ਕੀ ਪਤਾ ਉਹ ਕਿੱਦਣ ਆਉਣੇ ਆ। ਸੋ ਆਪਾਂ ਸ਼ੁਰੂ ਕਰੀਏ ਕਰੀਏ ਸ਼ੁਰੂ?
ਚਲੋ।
ਕੌਣ ਕੌਣ ਐਕਸਾਈਟਡ ਆ ਤੁਹਾਡੇ ਵਿੱਚ ਵੇਖਣ ਲਈ?
ਮੈਂ।
ਪਰ ਤੁਹਾਡਾ ਦੋਨਾਂ ਦਾ ਕੁਝ ਨਹੀਂ ਹੈਗਾ ਵਿੱਚ।
ਕੋਈ ਹੈਗੇ ਤੇ
ਚਲੋ ਦੱਸੋ, ਚਲੋ ਦੱਸੋ ਕਿਹੜਾ ਖੋਲੀਏ ਪਹਿਲਾਂ?
ਖੋਲ।
ਇਹ ਵਾਲਾ ਛੋਟਾ ਛੋਟਾ ਛੋਟਾ।
ਛੋਟਾ ਹੈ? ਚਲੋ let's go. ਸੋ ਆਪਾਂ ਓਏ, ਇਹ ਤਾਂ ਮੋਟਾ ਹੀ ਬੜਾ ਵਾ, ਛੋਟਾ ਨਹੀਂ ਮੋਟਾ ਵਾ।
ਛੋਟਾ ਪੈਕੇਟ ਬੜਾ ਦਿਮਾਗ।
ਇਹਨੂੰ ਤੇ ਸੀਲ ਲਾਏ, ਇਹਨਾਂ ਤੇ ਸੀਲ ਲਾਏ ਬੜੇ।
ਵਿੱਚੋਂ ਨਾ ਕੱਕ ਪਾੜ ਦੀ। ਮਗਰੋਂ ਸ਼ੇਰ ਨਾ ਪੈ ਜੇ ਤੈਨੂੰ।
ਨਹੀਂ ਬੰਦਾ ਸ਼ੇਰ,
ਉਹਦਾ ਮੂੰਹ ਤੇ ਵਿਖਾ ਦੋ ਸ਼ੇਰ ਦਾ।
ਆਉਣ ਡਿਆ ਸਾਰਾ।
ਸ਼ੇਰ ਆਪਣਾ ਬੱਚਾ ਕੰਨੇ ਬੜਾ ਇਹਨੂੰ।
ਹੈਲਪ ਕਰਾਂ?
ਇਹ ਚ ਕੋਈ ਉਹ ਸਮਾਨ ਭੇਜਿਆ ਕੋਈ ਉਹੋ ਜਿਹਾ ਇੰਨਾ ਬੰਨਿਆ ਇਹਨੇ।
ਹੈਲਪ ਕਰਾਂ?
No, I don't need your help, ਮੈਂ ਆਪੇ ਖੋਲ ਲੂੰ।
ਮੈਨੂੰ ਦੱਸੀ ਜਾਈ ਕਿੱਥੇ ਤੱਕ ਸ਼ੋਟ ਬਣਾਉਣੇ ਆ।
ਸਾਰੇ ਬਣਾਈ ਗਏ, ਮੈਂ ਆਪੇ ਖਤਮ ਕਰ ਲੈਣੇ।
ਹਾਂ, ਇਦਾਂ ਇਦਾਂ, ਨਾ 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 ਨਾ, ਆਪੇ ਮੈਂ।
ਨੋ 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 ਨੋ, ਵੇਟ ਬੇਟਾ, ਆ ਮੈਂ ਖੋਲਣਾ ਮੇਰਾ ਵਾ ਜਦੋਂ।
ਓਏ ਓਏ, ਸਬਰ ਕਰ ਲੋ, ਸਬਰ ਕਰ ਲੋ।
Wait wait wait.
ਚਾਦਰਾ।
So India ਤੋਂ ਮੰਗਾਈਆਂ ਆਪਾਂ ਚਾਦਰਾਂ, ਵੈਕਿਊਮ ਹੋ ਕੇ ਆਈਆਂ ਸਾਰੀਆਂ ਹੀ।
ਸਰਾਣੇ।
ਸੋ ਆਹ ਸਰਾਣਾ ਆ ਕਿਸੇ ਚੱਦਰ ਦਾ, ਆਪਾਂ ਖੋਲ ਕੇ ਵੇਖਦੇ ਆ।
ਸੁਣਾ ਸੋਹਣਾ ਸੋਹਣਾ।
ਸੋ
ਇਹ ਚਾਦਰਾਂ।
what is this?
ਇਹਦੇ ਥੱਲੇ ਪਤਾ ਨਹੀਂ ਲੋ ਆਈ।
ਲੋ ਜਾ, ਲੋ ਕਾਕੇ, ਹੌਸਲੇ ਨਾਲ ਕਾਕੇ, ਪਰੇ ਹੋ ਜਾ ਥੋੜਾ ਤੂੰ।
ਉੱਥੇ ਥੱਲੇ ਵੀ ਹੈਗਾ ਵਾ। ਮੈਂ ਕਰਦਾ ਵਾਂ।
ਦੀਦੀ ਇੱਧਰ, ਦੀਦੀ ਉਹਦੀ ਫੋ- ਇੱਧਰ ਜੋ।
ਬੇਟਾ ਤੂੰ ਫੋਨ ਆ ਸੋ ਇੱਕ ਆ ਵਾ ਤੇ ਇੱਕ ਆ, ਇਹਨੂੰ ਇਹਨੂੰ ਪਿੱਛੇ ਕਰ ਲਾ।
ਤੇ ਇੱਕ ਆ।
ਸੋ ਆਪਾਂ ਇਹਨੂੰ ਪਹਿਲਾਂ ਖੋਲਾਂਗੇ।
ਇਹ ਹੁਣ ਖੁੱਲਣੇ ਕਿਦਾਂ?
ਇਹਨੂੰ ਬਸ ਹਵਾ ਨਿਕਲ ਜਾਣੀ ਇਹਦੀ ਐਂਡ ਇਹਦੀ ਇੱਥੇ ਸੀਲ ਹੋਣੀ ਇੱਥੇ ਆ ਗਈ।
ਇਹਨੂੰ ਪੂਰਾ ਖੋਲ। ਆ ਵੇਖੋ, ਪੂਰਾ ਖੋਲਤਾ ਵਾ।
ਹਾਂ ਹਾਂ, ਬਸ ਛੱਡ ਦੇ, ਛੱਡ ਦੇ।
ਵੇਲਾ ਨਿੱਕੇ ਜੇ ਕਰ ਦਿੰਦੇ ਪਾਪਾ।
ਉਹ ਫਿਰ ਵਧੀਆ ਲੱਗਦੇ ਆ ਨਾ।
ਦੀਦੀ ਇੱਧਰ ਹੋ ਜਾ, ਦੀਦੀ ਇੱਧਰ ਹੋ ਜਾ।
ਸੋ ਇਹ ਕੀ ਆ?
ਰਜਾਈ।
ਸਵੇਰੇ ਵੈਕਿਊਮ ਮਾਰਨਾ ਪੈਣਾ ਮੈਨੂੰ ਹੁਣ।
ਨਹੀਂ, ਇਹ ਚੱਦਰ ਆ। ਸੋ ਆ ਅਸੀਂ ਬਾਅਦ ਚ ਵੇਖਦੇ ਆ। ਇੱਕ ਮਿੰਟ, ਇਹਨੂੰ ਇੱਕ ਮਿੰਟ, ਦੋ ਮਿੰਟ ਫੜ।
ਪਤਾ ਨਹੀਂ ਕੀ ਇਹ ਕੀ ਆ।
This is ਆ ਪਿੱਲੋ ਆ ਬਲੈਕ ਕਲਰ ਦਾ।
ਓ
ਇੱਧਰ ਜਾ ਕਾਕੇ,
ਮੈਂ ਸਾਰਾ ਸਮਾਨ ਗ੍ਰੇ ਤੇ ਬਰਾਊਨ ਮੰਗਾਇਆ ਵਾ।
ਸੌਫਟ ਕਿੰਨਾ ਵਾ, ਫੜ ਕੇ ਰੱਖਿਓ।
ਇੱਧਰ ਹੋ ਜਾ ਕਾਕੇ।
ਵੇਟ ਵੇਟ ਬੇਟਾ, ਵੇਟ।
ਸੌਫਟ ਕਿੰਨਾ ਵਾ, ਸੌਫਟ ਕਿੰਨਾ ਵਾ ਨਾ।
ਸੋ ਆ ਇੱਕ ਪਿੱਲੋ ਆ,
ਆ ਇਹਨੂੰ ਥੱਲੇ ਨਾ ਲਾਓ, ਹੁਣੇ ਆਏ ਆ।
ਇਹ ਇਹਦਾ ਕੁਸ਼ਨ ਆ। ਵੇਟ ਬੋਤੂ, ਕੁਛ ਨੀ ਹੁੰਦਾ ਇਹਨੂੰ, ਸਫਾਈ ਆ।
ਹੁਣ ਕੋਈ ਨਹੀਂ, ਵੈਕਿਊਮ ਵੱਜਣਾ ਹੀ ਆ ਕਰੀ।
ਆ ਇਹਦਾ ਕੁਸ਼ਨ ਆ।
ਆ ਇਹਦਾ ਦੂਸਰਾ ਪਿੱਲੋ ਖੁੱਲੇ ਆ ਨਾ ਪਿੱਲੋ।
ਪੁਸ਼ੀ।
ਹੂੰ, ਬਹੁਤ ਇਹ ਵੱਡੇ ਸਰਾਣੇ, ਉਹ ਸਰਾਣੇ ਨਹੀਂ ਹੋਣੀ ਇਹ ਚ।
ਪਾਪਾ, ਆ ਵੇਖਿਓ।
ਸੋ ਆ ਇਹਦੀ ਚਾਦਰ
ਉਹ ਸਰਾਣੇ
ਚਾਦਰ ਆ। ਉਹ ਆ, ਮੈਂ ਆ ਲੈ ਕੇ ਸੌਂਦੀ।
ਆ, ਡਬਲ ਸਾਈਡਡ ਚਾਦਰ ਆ। ਫੜੀ ਪੁੱਤ,
ਕਾਕੇ ਗਾਂ ਨਾ ਹੋਈ ਜਾ ਬੇਟਾ।
ਲੁੱਕ ਐਟ this,
ਮੰਮਾ ਤੇ ਤੱਕ ਗਈ।
ਕਿੰਨੀ ਵੱਡੀ ਆ। ਸੋ ਆ ਥੱਲੇ ਕਰ ਦੋ, ਆ ਥੱਲੇ ਆ ਚਾਦਰ ਆ ਐਂਡ ਇਹ ਡਬਲ ਸਾਈਡਡ ਆ, ਹਨਾ।
ਹੂੰ
ਸੋ ਇੱਕ ਇਹ ਚਾਦਰ ਆ।
ਥੱਲੇ ਤੇ ਗੰਦੀ ਹੁੰਦੀ ਆ।
ਓਕੇ ਓਕੇ ਬੇਟਾ, ਹੁਣ ਆਪਾਂ ਦੂਸਰੀ, ਓਏ ਦੂਸਰੇ, ਨਹੀਂ ਨਹੀਂ ਸੱਚ, ਨਹੀਂ ਸੱਚ।
ਜੀ ਭਾਰੀ ਉਹ ਵੀ ਦਿੰਦਾ ਜੀ।
ਹਾਂ, ਮੰਮੀ ਨੇ ਭੇਜੇ ਆ ਕੁਸ਼ਨ, ਆਪਾਂ ਸੋਫੇ ਵਾਲੀ ਮੰਗਾਏ ਸੀ। ਵੇਟ ਬੇਟਾ।
ਦੀਦੀ ਨਾ ਕਰ।
ਦੀਦੀ, ਨਾ ਕਰੋ।
ਸੋ ਇਹ ਮੰਮੀ ਕੋ ਮੈਂ ਮੰਗਾਏ ਸੀ ਪੰਜ ਕੁਸ਼ਨ। ਆ ਕਿਸੇ ਚਾਦਰ ਹੋਰ ਦੇ ਸਰਾਣੇ ਆ, ਹੁਣ ਪਤਾ ਨਹੀਂ ਇਹ ਚਾਦਰ ਆਈ
ਮਿਕਸ ਕਰਕੇ ਭੇਜੇ ਆ।
ਆ ਗਏ, ਆਏ ਆਏ ਆਏ, ਉਹ ਚੁਣੇ ਆ।
ਹਾਂ, ਮਤਲਬ ਮਿਕਸ, ਇਹ ਮਿਕਸ ਕਰਕੇ ਆ ਆ ਪਿੱਲੋ ਦੇ ਆ।
ਤੇ ਇਹ ਦੂਸਰੀ ਚਾਦਰ, ਇਹਦੀ ਚਾਦਰ ਨੂੰ ਵੇਖਦੇ ਆ। ਐਂਡ ਆ ਕੀ ਆ? ਓ my God, this is my dress.
ਕੁਛ ਨਹੀਂ, ਇਹ ਆ ਨਹੀਂ ਵਿਖਾਉਣਾ, ਆ ਨਹੀਂ ਵਿਖਾਉਣਾ।
ਇੱਧਰ ਕਾਕੇ, ਇੱਧਰ ਹੀ।
This is my dress.
ਆ ਕਿਉਂ ਵਿਖਾਤਾ ਜੇ?
ਸੋਹਣੀ ਆ,
ਹੂੰ
ਬਿਲਕੁਲ ਗੰਦੀ ਆ,
ਘੈਂਟ ਨਾ?
ਹੂੰ
ਬਿਲਕੁਲ ਗੰਦੀ ਆ।
So this is my dress. ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਤੁਹਾਡਾ। ਐਂਡ ਆਹ ਉਹ ਥੱਲੇ ਵਾਲੀ ਚਾਦਰ ਦਾ ਕੁਸ਼ਨ ਆਪਾਂ ਬਾਅਦ ਚ ਕੱਟਦੇ ਆ।
ਦੋ ਕੁਸ਼ਨ ਆ ਐਂਡ
ਸੋ ਆ ਆਪਣੇ ਕੋਲ ਹੋ ਗਈ ਇੱਕ ਚਾਦਰ, ਇਹਦੇ ਦੋ ਪਿੱਲੋ ਤੇ ਕੁਸ਼ਨ ਆ ਗਏ, ਪੰਜ ਕੁਸ਼ਨ ਦੂਸਰੇ। ਓਕੇ, ਹੁਣ ਆਪਾਂ ਇਹਨੂੰ ਖੋਲ ਕੇ ਵੇਖਦੇ ਹਾਂ ਇਹ ਚ ਕੀ ਆ।
ਪੂਰਾ ਖੋਲਦੇ ਕਰੋ।
ਓਕੇ,
ਹੁਣ ਉੱਥੋਂ ਖੋਲ।
ਇਹਨੂੰ ਜ਼ਿਆਦਾ ਬਿੰਨੂ ਬਿੰਨੂ ਜੀ ਬਣਾਇਆ ਹੋਇਆ ਵਾ। ਨਹੀਂ, ਆ ਨਹੀਂ ਖੁੱਲਣਾ, ਆ ਵਿੱਚ ਵਾ ਬੇਟਾ।
ਨਹੀਂ, ਆ ਵਿੱਚ ਥੋੜੀ ਹੁੰਦਾ ਵਾ ਇਹਨੂੰ।
ਉਹ ਖੋਲਣ ਲੱਗੀ ਮੰਮੀ, ਖੋਲਣ ਲੱਗੀ ਪਰੇ।
ਖੋਲਣ ਲੱਗੀ ਪੁੱਤੂ,
ਬਸ ਮੰਮੀ ਕੋ ਕਿਹੜਾ ਸਬਰ ਹੈਗਾ, ਉਹਨੇ ਉਹ ਮਾਰਿਆ ਦੇੜ ਕੇ।
ਇੰਨਾ ਨਹੀਂ ਸਬਰ ਸੁਬਰ ਹੈਗਾ ਆਪਣੇ ਕੋਲ।
ਆ ਮੈਂ
ਆ ਲਫਾਫਾ ਪਰੇ ਕਰ ਲਓ ਵੀ।
ਚੱਲ ਚੱਲ।
ਸੋ ਇਹ ਮੈਨੂੰ ਲੱਗਦਾ ਵਾ ਰਜਾਈ ਭੈਣ ਜੀ ਆ, ਰਜਾਈ ਜੀ।
ਹੈਂ, ਵੇਲਾ ਕਿੰਨਾ ਪੈਕਿੰਗ ਕਰਕੇ ਭੇਜ ਦੇਈ ਵੇਲਾ।
ਜਦੋਂ ਅਸੀਂ ਵੀ ਇੰਡੀਆ ਹੁੰਦੇ ਸੀ, ਅਸੀਂ ਵੀ ਏਦਾਂ ਹੀ ਕਰਾਉਂਦੇ ਸੀ ਦਾਦੀ ਨਾਲ।
ਮਾੜਾ ਜਿਹਾ ਫੂਕ ਕੱਢਣੀ ਇਹਦੀ।
ਅਸੀਂ ਦਾਦੀ ਨਾਲ ਕਰਾਉਂਦੇ ਸੀ ਏਦਾਂ ਤੇ ਬਾਅਦ ਚ ਤੁਹਾਨੂੰ ਭੇਜ ਦਿੰਦੇ ਸੀ।
ਵੇ ਦੀਦੀ ਦੀਦੀ ਮੰਮੀ ਕਰਨ ਦੀ।
ਇਹਨੂੰ ਬੰਨਿਆ ਹੀ ਬੜਾ ਬਲਜੀਤ ਨੇ।
ਉੱਤੋਂ ਹੁਣ ਕਰ, ਹੁਣ ਕਰ, ਵਾਹ ਕੱਢ ਦੇ।
ਵੱਢ ਦੋ।
ਹਾਂ,
ਓ
ਉਹ ਫੁੱਲ ਗਿਆ ਵੇਲਾ ਨਾਲ ਹੀ।
ਟੇਪ ਹੀ ਬੜੀ ਲਾਈ ਆ ਬਲਜੀਤ ਦੀ। ਆਹ ਗੱਲ ਗਲਤ, ਇੰਨਾ ਸਬਰ ਨਹੀਂ ਹੈਗਾ, ਟੇਪਾਂ ਟੂਪਾਂ ਨਾ
ਦੀਦੀ,
ਨਹੀਂ, ਉਹਨਾਂ ਨੇ ਤਾਂ ਹੀ ਇੰਨਾ ਚਿਰ ਪੈਕੇਜ ਰੱਖਿਆ ਰੂਬੀ, ਹੈਨਾ?
ਲਾਇਆ ਕਰੋ। ਇਹ ਰਜਾਈ ਆ, ਤਾਂ ਹੀ ਇਹਦਾ ਬਿੱਲੂ ਬਣਾ ਕੇ ਭੇਜਿਆ ਉਹਨਾਂ ਨੇ।
ਤਾਂ ਹੋ ਇਹ ਮਾਂ ਖੋਲਿਆ, ਉਹਨਾਂ ਵੀ ਖੋਲਿਆ ਹੋਊਗਾ ਰੂਬੀ, ਜਿੱਥੇ ਰੱਖਿਆ ਨਾ
ਨਹੀਂ, ਉਹਨਾਂ ਨੇ ਪਤਾ ਨਹੀਂ ਹੁਣ ਬਲਜੀਤ ਜੀ ਨੇ ਪੈਕਿੰਗ ਕਰਾਈ ਕਿ ਉਹਨਾਂ ਨੇ ਵਿੱਚ ਪੈਕਿੰਗ ਕੀਤੀ ਆ।
ਅੱਖ ਵੱਢਿਆ ਹੋਣਾ ਇੱਥੇ, ਤਾਂ ਹੀ ਉਹਨਾਂ ਨੇ ਟੇਪਾਂ ਟੂਪਾਂ ਲਾਈਆਂ ਨੇ।
ਹਾਂ,
ਵੱਢ ਕੇ ਵੇਖਿਆ ਹੋਣਾ, ਏਡੀ ਗੱਲ ਨਹੀਂ, ਕਿਉਂਕਿ ਉਹਨਾਂ
ਕੁਛ ਚਾਦਰ ਚ ਲੁਕਾ ਕੇ ਨਾ ਭੇਜ ਦਈਏ।
ਬੰਦਾ ਬੰਦਾ ਨਾ ਭੇਜਤਾ ਹੋਏ।
ਆਹੋ ਬ
ਇੰਦਾ ਬੰਦੇ ਹੁੰਦਾ ਪੰਦੇ ਦਾ ਮਤਲਬ ਰੋਜ਼ ਹੀ ਪੈਕੇਜ ਕਰਾ ਰਿਆ ਕਰੂਗਾ ਇੱਕ ਅੱਧਾ।
ਆਹੋ, ਇੱਕ ਅੱਧਾ ਬੰਦਾ ਰੋਜ਼ ਕਾ ਸੱਦ ਲਿਆ ਹੂੰ।
ਹਾਂ, ਦਾਦੀ ਭੂਈ ਇਹ ਮਰਬਲ ਤੇ ਸਾਡਾ ਹ- ਮਹੀਨੇ ਹਫਤੇ ਚ ਪਰਿਵਾਰ ਇੱਥੇ ਹੋਵੇ।
ਰੂਬੀ ਅਹ ਸਿੱਧਾ ਕਰ ਦੇ ਤੂੰ ਦੇ- ਪਾੜ ਦੇ ਵਿੱਚੋਂ ਅਹ, ਕਰ ਦੇ ਪਾ ਕੇ ਇੱਥੋਂ ਦੀ, ਪਰ ਰਜਾਈ ਬੜੀ ਮਹਿੰਗੀ ਓ।
ਮੰਮਾ ਧਿਆਨ ਨਾਲ।
ਚੱਲ ਪਰੇ ਮਰ, ਮੈਂ ਟੇਪਾ ਲਾ ਲਾ ਕੇ ਮਰਨ ਦੀ। ਸੋ
ਆ ਇਹਦੀ ਰਜਾਈ ਆ, ਇਹਦੀ ਆ।
ਹਾਂ, ਇਹਦੀ ਰਜਾਈ।
ਮੈਨੂੰ ਦੇ ਦੋ ਅੱਜ।
ਆਪਾਂ ਇਹਨੂੰ ਜ਼ਿਆਦਾ ਨਹੀਂ ਖੋਲਣਾ ਰੋਜੋ।
ਹਾਂ।
ਸੋ ਨੀਚੇ ਵਾਲੀ ਚੱਦਰ ਦੀ ਰਜਾਈ ਹੈ ਨਾ,
ਅੱਜ ਸੋ ਕਿਊਟ।
ਹੂੰ।
ਸੋਹਣੀ ਆ।
ਮੈਂ ਇੱਥੇ ਬੈਠ ਚੱਲਿਆ ਹੁਣ।
It's too cute and double sided ਆ, ਵੇਖੋ।
ਦੋਵੇਂ ਪਾਸੇ।
ਚਲੋ ਜੀ, ਤੁਹਾਡਾ ਸਿਆਲ ਵਧੀਆ ਲੰਘੂ ਹੁਣ।
ਚਲੋ ਛੱਡ
ਹਾਏ, ਮੈਂ ਮਰ ਹੀ ਜਾਵਾਂ।
ਇੱਕ ਦੋ ਤੇਰੇ ਕੋਲ ਅੱਗੇ ਹੈਗੇ ਆ।
ਛੱਡ ਦੋ ਬੇਟਾ।
ਇੰਨਾ ਕਿਉਂ ਇਨ
ਸੋ ਆਪਾਂ ਇਸ ਰਜਾਈ ਨੂੰ,
ਸਾਈਡ ਤੇ ਕਰ ਦੇ।
ਯੂਜ਼ ਕਿੰਨਾ ਕਰਿਆ ਕਰਨਾ ਹੁਣ?
ਇੱਕ ਰਜਾਈ ਨੂੰ ਦੀਦੀ ਆ ਰਹਿਣ ਦੇ, ਇੱਕ ਰਜਾਈ, ਹਾਂਜੀ ਪਤਾ, ਪੰਜ ਕੁਸ਼ਨ, ਇਹ ਵਾਲੀ ਚੱਦਰ ਤੇ ਇੱਕ ਮਿੰਟ,
ਰੂਬੀ ਕਰ ਦੇ। ਮੈਂ ਕਿਹਾ ਕਿਤੇ ਵੱਢ- ਵੱਢੀ ਨਾ ਜਾਏ ਕੋਈ ਚੀਜ਼।
ਤੇ ਆ
ਇਹ ਚੱਦਰ, ਇਹਦੇ ਪੰਜ- ਦੋ ਨਿੱਕੇ ਕੁਸ਼ਨ ਤੇ ਦੋ ਪਿੱਲੋ ਵੱਡੇ।
ਤੇ ਮੇਰਾ ਖਲਾਰਾ ਪਾਤਾ ਹੁਣ, ਮੈਨੂੰ ਜੀ ਨੂੰ ਕਹੋ ਹੀ ਜਾਣ ਡਿਆ।
ਕੋਈ ਗੱਲ ਨੋ ਪ੍ਰੋਬਲਮ। ਹੁਣ ਹੁਣ ਜੀ ਆ ਜਾਓ ਦੂਜਾ ਪੈਕੇਜ।
ਜਦ ਜਦ ਜੀ ਕਰਦਾ ਹੁੰਦਾ, ਮੈਨੂੰ ਖੁਸ਼ੀ ਬੜੀ ਹੁੰਦੀ ਆ।
ਹਜੇ ਤੇ ਇੱਕ ਹਜੇ ਆਉਣ ਆਉਣ ਡੇ ਆ, ਦੋ ਦੋ ਪੈਕੇਜ ਹੋਰ ਆਉਣ ਡੇ ਜੇ, ਉਹ ਵੀ ਇੰਡੀਆ ਦਾ।
ਮੈਨੂੰ ਸੈਡ ਵੀ ਆ ਮੈਂ।
ਉਹ
ਮੈਂ ਪਹਿਲਾਂ ਵੇਟ ਕੀਤੀ ਸੀ, ਮੈਂ ਵੇਟ ਕਰਨੀ ਸੀ।
ਹੂੰ।
ਫਿਰ ਮੈਂ ਕਿਹਾ ਜਦੋਂ ਨੂੰ ਉਹਨਾਂ ਨੇ ਆਉਣਾ, ਤੈਨੂੰ ਤਾਂ ਟੈਗ ਆ ਜਾਣਾ ਕਿ ਇਹ ਚ ਕੀ ਆ ਗਿਆ।
ਮੈਂ ਤੇ ਵੇਖ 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 ਕੇ ਹੀ ਬੇਹੋਸ਼ ਹੋ ਜਾਣਾ ਸੀ।
ਦੀਦੀ ਰੋਜਾ ਰੋਜਾ
ਜੀ ਖਲੋ ਜਾ, ਖਲੋ ਜਾ।
ਦੀਦਾ ਪੁੱਤੂ, ਥੱਲੋਂ ਵਿੱਚੋਂ ਨਾ ਖੋਲਣਾ।
ਤਾਂ ਮੰਮਾ ਵੇਖੋ ਕਿੰਨਾ ਸੋਹਣਾ ਸਟਾਈਲ ਆ ਮੰਮੀ ਦੀ ਮੰਮਾ ਦਾ। ਗੁੱਡ ਜੋਬ ਆ ਮੰਮਾ ਜੀ ਆ, ਗੁੱਡ ਜੋਬ।
ਕਿੱਧਰ ਨੂੰ ਬੰਨਿਆ ਇਹਨਾਂ ਨੇ?
ਤੁਸੀਂ ਕਿਹਾ ਮੇਰੇ ਯਾਰ।
ਅੱਗੇ ਵਾਂਗ, ਅੱਗੇ ਵਾਂਗੂ, ਅੱਗੇ ਵਾਂਗੂ,
ਨਾ ਨਾ ਨਾ, ਵਿੱਚੋਂ ਨਹੀਂ ਹੈਗਾ ਉੱਥੋਂ।
ਅੱਗੇ ਵਾਂਗੂ ਹੀ।
ਹਾਂ,
ਉੱਥੋਂ ਪੜੋ,
ਹਾਂ।
ਇੱਥੋਂ ਕਾਕੇ ਛੱਡ ਦੋ, ਛੱਡ ਦੋ,
ਪੜ੍ਹ ਦੋ, ਪੜ੍ਹ ਦੋ।
ਛੱਡ ਦੋ ਸਿਮਰਨ, ਪਿੱਛੇ ਹਟੋ।
ਓਹੋ, ਇੰਨਾ ਘੋਲਣਾ ਪੈਣ ਡਿਆ ਤੈਨੂੰ।
ਉਹ ਬੰਨਿਆ ਬੜਾ ਨਾ ਉਹਨੂੰ, ਉਹ ਮਤਲਬ ਛੋਟਾ ਕਰਕੇ ਭੇਜਿਆ ਵਾ।
ਹੌਲੀ ਹੌਲੀ ਭਰਾਵਾ, ਹੱਥ 'ਚ ਨਾ ਕਰਦੇ ਮਰਾਣੀ, ਸਵੇਰੇ ਜੌਬ ਤੇ ਜਾਣਾ।
ਸਾਰੀਆਂ ਡਿਲੀਵਰੀਆਂ ਵੀ ਤੁਸੀਂ ਲਾਉਣੀਆਂ।
ਆਹ, ਰੋਜਾ ਵੀ ਦੀਦਾ।
ਸਮੈਲ ਕਿੱਡੀ ਸੋਹਣੀ ਆਈ ਇੱਕਦਮ ਜਦੋਂ ਗੱਟਾ ਵਾ ਖੋਲਿਆ।
ਚਲੋ ਜੀ, ਹੁਣ ਤਾਂ ਦੇ ਤਾਂ ਕੱਢ ਕੇ ਵੇਖੀ ਜਾਓ ਇਹਨਾਂ ਨੂੰ।
ਚਲੋ ਜੀ,
ਇਹ 'ਚ- ਇਹ 'ਚ ਕੁੱਕਰ ਵੀ ਲੱਗਦਾ ਮੈਨੂੰ ਵਿੱਚ।
ਓਕੇ, ਹੁਣ ਇਹਨੂੰ ਆਪਾਂ
ਆਏ,
ਸਿਟ ਪ੍ਰਤਾਪ ਸਿਟ।
ਇੱਥੇ ਬੈਠ ਪਤਾ ਲੱਗ ਕੇ। ਬੱਲੇ ਬੱਲੇ।
ਐਦਾਂ ਕਰ, ਕੁੱਕਰ ਕਿਉਂ ਵਿੱਚ ਕਾਕੇ ਇਧਰੋਂ।
ਇਹਨੂੰ ਫੜ ਕੇ ਰੱਖਿਆ ਵਾ ਮੈਂ।
ਇਹ ਚ ਕੀ ਹੈ? ਕੁੱਕਰ ਆ ਲੱਗਦਾ।
ਤੂੰ ਗਲਤ ਕੱਢਣ ਡਈ, ਗਲਤ ਕੱਢਣ ਡਈ ਆ, ਪੂਰਾ ਨਹੀਂ ਪਾੜਿਆ।
ਨਹੀਂ ਨਹੀਂ ਨਹੀਂ, ਬੰਨ ਕੇ ਭੇਜੀ ਰਜਾਈ। ਨਾ ਨਾ, ਨਿਕਲ ਨਿਕਲਣੀ ਨਹੀਂ ਆ,
ਰਜਾਈ ਗਲਤ ਭੇਜੀ ਆ ਉਹਨਾਂ ਨੇ।
ਉਹ ਵਿੱਚ ਬੰਨੀ।
ਆ ਵੇ, ਇੱਥੋਂ ਇੱਥੋਂ ਦੀੜ ਬੇਟਾ, ਐਦਾਂ ਹਾਂ ਕਰਦੇ ਗਾਂ ਦਾ ਗਾਂ ਜਿਹੜੀ ਜਾ।
ਵਿੱਚ ਆ ਵੇਖੋ ਉਹਨਾਂ ਨੇ।
ਮੈਂ ਕਿਹਾ ਇਹ ਨਾ ਹੋਵੇ ਥੱਲੋਂ ਫਟ ਜੇ।
ਨਹੀਂ, ਮੈਂ ਵੇਖਣ ਡਿਆ। ਆ ਲੈਣ ਦੋ ਜਦੋਂ ਬਾਹਰ।
ਉਹੁ।
ਅਗਲੀ ਵਾਰ ਨਾ ਮੰਮੀ ਨੂੰ ਕਹੇ ਨਾ ਭੇਜਿਓ, ਘੁਲਣਾ ਬੜਾ ਪੈਂਦਾ ਜੇ ਇਹਦੇ ਨਾਲ।
ਕੀ ਪਤਾ ਮੰਮਾ ਨੇ, ਦਾਦੀ ਮੰਮਾ ਨੇ ਭੇਜਿਆ ਸੀ ਤੇ ਉਹਨਾਂ ਨੇ ਬਾਅਦ ਚੋਂ ਫਿਰ ਤੋਂ ਪੈਕਿੰਗ ਕਰਕੇ ਭੇਜੀ ਆ।
ਬਸ ਇੰਨਾ ਕੰਮ ਹੀ।
ਆ ਫੜੋ ਰਜਾਈ।
ਕੁੱਕਰ ਨਹੀਂ ਆਇਆ? ਆ ਗਿਆ।
ਆ ਗਿਆ, ਆ ਗਿਆ। ਸੋ ਕੁੱਕਰ ਆ ਪਰੇ ਕਰੋ।
ਰਜਾਈ ਆਈ ਆ, ਕੱਲੀ ਰਜਾਈ।
ਸੋ ਕੁੱਕਰ ਬਾਅਦ ਚ ਵਿਖਾਉਣੀ ਆ। ਸੋ ਆ ਹੈਗੀ ਇੱਕ ਚਾਦਰ ਐ, ਇਹਦਾ ਇੱਕ ਆ ਪਿੱਲੋ, ਇੱਕ ਪਿੱਲੋ ਆ,
ਆ ਆ ਪਿੱਲੋ ਦੀ ਆ, ਆ ਪਿੱਲੋ ਦੀ ਆ ਤੇ ਅੱਗੋਂ ਦੂਜਾ ਪਿੱਲੋ ਨਹੀਂ ਹੈਗਾ। ਆਹ ਕਾਹੀ ਜਗਾੜ ਕਰਕੇ ਭੇਜਿਆ ਵਾ।
ਇੱਕ ਪਿੱਲੋ ਆ।
ਚਾਦਰਾਂ ਕਿੰਨੀਆਂ ਨਿਕਲੀਆਂ?
ਦੋ ਚਾਦਰਾਂ ਹੋ ਗਈਆਂ ਏ।
ਅੱਛਾ।
ਹਲੇ ਦੋ ਹੀ ਹੋਈਆਂ ਵਾ।
ਅੱਛਾ, ਦੋ ਹੋਈਆਂ ਹਜੇ ਵਿੱਚ ਵਾ ਬਾਕੀ।
ਵਿੱਚ ਨਾਲ ਰਜਾਈ ਨਿਕਲੀ ਨਾ। ਇਹ ਇਲਾਸਟਿਕ ਵਾਲੀ ਚਾਦਰ ਮੰਗਾਈ ਹੈ, ਵੇਖੋ ਮੈਂ ਫਿਟਡ ਹੋ ਜਾਂਦੀ ਆ।
ਚਲੋ ਦੀਦੀ, ਇੱਧਰੋਂ ਬੇਟਾ ਖਲਾਰਾ ਨਾ।
ਪ੍ਰਤਾਪ, ਸਾਈਡ ਹੋ ਬੇਟਾ।
ਹੁਣ ਕਿੱਥੇ ਵੇਖ ਹੁੰਦੇ ਆ ਓਏ। ਨੀਂਦ ਨੀਂਦ ਆਉਣ ਪੈ ਗਈ। ਨਹੀਂ ਯਾਰ, ਰਾਤ ਦੇ ਦਸ ਵਜੇ।
ਫਿਰ ਅੱਗੇ ਵਾਂਗੂ ਅੱਗੇ ਵਾਂਗੂ ਪਹਿਲਾਂ ਭਾਵ ਕੱਢ ਲਈ ਨਾ। ਹਾਂ, ਫਿਰ ਇਹਨੂੰ ਖੋਲ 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 ਖੋਲ।
ਵੈਕਿਊਮ ਹੀ ਬੜਾ ਮਿੱਠਾ ਵਾ।
ਲੈ ਲੈ ਲੈ, ਇਹ ਤਾਂ ਇਦਾਂ ਫੁੱਲਦਾ ਜਿੱਦਾਂ ਟਾਇਰ ਫੁੱਲਣ ਡਿਆ।
ਰੋਜਾ, ਰੋਜਾ ਬੇਟਾ, ਰੋਜਾ।
ਦੋ ਚਾਦਰਾਂ ਵਾ।
ਰੋਜਾ ਦੀਦੀ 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 ਦਾ ਤੂੰ ਨਾ ਛੇੜ, ਮੰਮੀ ਨੂੰ ਕੱਢਦੀ ਆ।
ਸੋ ਇਹ ਕੰਬਲ ਮੰਗਾਇਆ ਵਾ।
ਇਹ ਵੀ ਕੀ ਆ? ਅੱਛਾ, ਕੰਬਲ ਵੀ ਮੰਗਾਇਆ ਸੀ।
ਹਾਂਜੀ, ਇੱਕ ਆ ਚਾਦਰ ਆ, ਠੀਕ ਆ।
ਹੂੰ।
ਇਹਦੇ ਆ ਸਰਾਣੇ ਆ ਕੁੱਕ। ਕਿੰਨੀ ਸੋਹਣੀ ਨਾ ਵੀ।
ਹੂੰ, ਇਹ ਵੀ ਕਲਰ ਬਹੁਤ ਸੋਹਣਾ।
ਗ੍ਰੇ ਕੰਬੀਨੇਸ਼ਨ ਜ਼ਿਆਦਾ, ਗ੍ਰੇ ਤੇ ਬਲੈਕ ਦਾ ਮੰਗਾਇਆ।
ਹੂੰ।
ਆ ਵੀ ਕਲਰ ਬਹੁਤ ਪਿਆਰਾ। ਪ੍ਰਤਾਪ, ਰੋਜਾ ਬੇਟਾ।
ਇਹਨੂੰ ਨਾ ਛੇੜੀ, ਇਹਨੂੰ ਨਾ ਛੇੜੀ।
ਮੈਂ ਲੁੱਕ ਗਿਆ
ਐਂਡ
ਆਹ ਕਲਰ ਕਿੱਡਾ ਘੈਂਟ ਈ ਰੂਬੀ।
ਸੀ ਚਾਦਰ।
ਆ ਇੱਕ ਚਾਦਰ ਮੰਗਾਈ ਆ।
ਆ ਸੋਹਣੀ ਆ।
ਇਹ ਮੰਗਾਈ ਮੈਂ ਮੰਮੀ ਦੇ ਕਮਰੇ ਵਾਸਤੇ, ਠੀਕ ਆ।
ਹੂੰ।
ਸੋਹਣੀ ਆ ਨਾ?
ਦੂਜੇ ਬੰਨੇ ਵਿਖਾ ਕਲਰ।
ਤੇ ਆ ਵੇਖੋ, ਡਬਲ ਕਲਰਡ ਆ,
ਹੂੰ, ਵਾਹ।
ਠੀਕ ਆ।
ਆ ਇੱਧਰ।
ਆ ਇਹਦੇ ਪਿੱਲੋ ਸੋਹਣੇ ਆ ਨਾ?
ਹੂੰ।
ਤੇ ਆ ਥੱਲੇ ਭਲਾ ਕੀ ਹੋਊਗਾ?
ਇਹ ਕੰਬਲ ਵਾ ਨਾ?
ਇਹ ਕੰਬਲ ਨਹੀਂ, ਰਜਾਈ ਆ।
ਇਹ ਵੀ ਰਜਾਈ ਆ?
ਹਮ, ਪਿੱਛੇ ਹੀ ਕਾਕੇ
ਇੰਨੀਆਂ ਰਜਾਈਆਂ ਇੱਥੇ ਕੀ ਕਰਦੀਆਂ ਈ? ਦੀਦੀ ਇੱਧਰ ਜਾ, ਦੀਦੀ ਇੱਧਰ ਜਾ।
ਸਿਮਰਨ, ਪਿੱਛੇ ਹੀ। ਇਹ ਡਬਲ ਸਾਈਡਡ ਆ, ਵੇਖੋ, ਇਧਰੋਂ ਗ੍ਰੇ ਆ,
ਅੱਛਾ। ਹੂੰ।
ਇਧਰੋਂ ਇਧਰੋਂ ਆਏ।
ਇਧਰੋਂ ਵਾਈਟ ਆ।
ਚਲੋ ਜੀ।
ਏਦਾਂ ਵਾਈਟ ਨਹੀਂ ਆ, ਇਹਦਾ ਬਾਰਡਰ ਬਣਿਆ ਸਾਰਾ ਯਾਰ।
ਇੱਧਰ ਜਾ ਦੀਦੀ। ਦੀਦੀ, ਇੱਧਰੋਂ ਹੀ ਬੇਟਾ।
ਸਿਮਰਨ ਉੱਠੀ ਇਹਦਾ
ਤੁਹਾਨੂੰ ਲੁਕਾਤਾ ਉਹਨੇ ਤੇ।
ਥੱਲੇ ਬਾਰਡਰ ਬਣਿਆ।
ਹੂੰ।
ਸੋਹਣਾ ਨਾ? ਇਹਦਾ ਨਾਲ ਕੰਟਰਾਸਟ ਮੰਗਾਇਆ ਹੈ।
ਹੂੰ।
ਸੋਹਣਾ। ਤੇ ਹੁਣ ਆਪਾਂ ਮੰਗਾਈਆਂ ਚਾਰ ਚਾਦਰਾਂ, ਦੋ ਰਜਾਈਆਂ ਤੇ ਨਾਲ ਮੰਗਾਇਆ ਆਪਾਂ ਕੂਕਰ।
ਕੁੱਕਰ।
ਹੈਲੋ ਜੀ, ਇਹ ਨੈਕਸਟ ਡੇ ਹੋ ਗਿਆ ਸੀਗਾ ਤੇ ਮੈਂ ਚਾਦਰਾਂ ਵਿਛਾ ਕੇ ਵੇਖਿਆ ਕਿ ਰਾਤੀ ਲੇਟ ਹੋ ਗਈ ਸੀਗੇ। ਇਹ ਸਾਡਾ ਪੈਕੇਜ ਜਿਹੜਾ ਇਸ ਤੋਂ ਪਹਿਲਾਂ ਪੈਕੇਜ ਆਇਆ ਸੀ ਨਾ, ਉਹਦੇ ਵਿੱਚ ਚਾਦਰ ਨਿਕਲੀ, ਵਲੌਗ ਸ਼ੂਟ ਨਹੀਂ ਕੀਤਾ ਆਪਾਂ, ਉਹ 'ਚ ਵੀ ਚਾਦਰਾਂ ਮੰਗਾਈਆਂ ਸੀਗੀਆਂ ਤੇ ਇਹ ਉਹਦੇ ਵਿੱਚੋਂ ਨੇ ਚਾਦਰ। ਤੇ ਉਸ ਤੋਂ ਬਾਅਦ ਮੈਂ ਸੈਕਿੰਡ ਵਾਲੀ ਚਾਦਰ ਉਹ ਵਿਛਾਈ ਜਿਹੜੀ ਰਾਤੀ ਆਪਾਂ ਅਨਬਾਕਸਿੰਗ ਕੀਤੀ ਸੀ। ਇਹ ਬਰਾਊਨ ਤੇ ਕਰੀਮਿਸ਼ ਕਲਰ ਆਪਾਂ ਕਹਿ ਸਕਦੇ ਹਾਂ ਹਨਾ ਉਹਦਾ ਵਾ, ਤੇ ਸੇਮ ਹੀ ਫੈਬਰਿਕ ਆ, ਕਿਉਂਕਿ ਇੱਥੇ ਆਸਟ੍ਰੇਲੀਆ 'ਚ ਜ਼ਿਆਦਾ ਠੰਡ ਹੀ ਹੁੰਦੀ ਆ ਤੇ ਇੰਨਾ ਪਤਾ ਨਹੀਂ ਲੱਗਦਾ ਨਾ, ਤੇ ਬਾਰਾਂ ਮਹੀਨੇ ਚਾਦਰਾਂ ਵਿਛ ਜਾਂਦੀਆਂ ਇਹ ਵਾਲੀਆਂ ਤੇ ਇੱਕ ਫਿਟਡ ਰਹਿੰਦੀਆਂ, ਇਹਨਾਂ ਦਾ ਕੋਈ ਪੰਗਾ ਨਹੀਂ ਹੁੰਦਾ ਖਿਲਰਨ ਦਾ। ਇਸ ਤੋਂ ਬਾਅਦ ਮੈਂ ਥਰਡ ਪੈਟਰਨ ਵਿਛਾਇਆ ਤੇ ਉਹ ਸੀਗਾ ਗ੍ਰੇ ਤੇ ਉਹਦੇ ਵਿੱਚ ਫਲਾਵਰ ਸੀਗੇ, ਰੈਡਿਸ਼ ਕਹਿ ਸਕਦੇ ਹੋ ਜਾਂ ਮਜੰ ਕੁਝ ਵੀ ਕਹਿ ਸਕਦੇ ਹੋ ਤੁਸੀਂ ਆਪਣੇ ਹਿਸਾਬ ਨਾਲ, ਮੈਨੂੰ ਪਤਾ ਨਹੀਂ ਕਲਰ ਦਾ। ਸੋ ਆਪਾਂ ਉਹ ਵਿਛਾਈ ਸੀਗੀ ਐਂਡ ਇਹਦਾ ਵੀ ਫੈਬਰਿਕ ਸੇਮ ਸੀਗਾ, ਕੋਈ ਡਿਫਰੈਂਸ ਸੀਗਾ ਨਹੀਂ ਸੀਗਾ ਫੈਬਰਿਕ 'ਚ। ਇਸ ਤੋਂ ਬਾਅਦ ਮੈਂ ਫੋਰਥ ਵਿਛਾਈ, ਇਹ ਸਾਡੇ ਵਾਲੇ ਕਮਰੇ ਲਈ ਮੰਮੀ ਨੇ ਭੇਜੀ ਆ। ਇਹ ਸੁਪਰ ਕਿੰਗ ਆ, ਚਾਦਰ ਵੀ, ਰਜਾਈ ਵੀ ਤੇ ਪਿੱਲੋਜ਼ ਵੀ। ਸੋ ਇਹ ਮੈਂ ਇੱਧਰ ਵਿਛਾਤੀ ਫਿਲਹਾਲ, ਕਿਉਂਕਿ ਮੈਂ ਉੱਧਰ ਵਾਈਟ ਵਾਲੀ ਵਿਛਾਈ ਸੀਗੀ ਤੇ ਇਹਦਾ ਵੀ ਫੈਬਰਿਕ ਸੇਮ ਹੀ ਆ। ਤੁਸੀਂ ਦੇਖ ਸਕਦੇ ਹੋ ਬੈੱਡ ਦੇ ਉੱਪਰ ਕਿੰਨਾ ਕਿੰਗ ਸਾਈਜ਼ ਟਾਈਪ ਆਇਆ ਹਨਾ। ਸੋ ਇਹ ਆਲਰੇਡੀ ਕਿੰਗ ਬੈੱਡ ਆ ਸਾਡਾ ਤੇ ਪਰ ਇਹ ਸੁਪਰ ਕਿੰਗ ਦੀਆਂ ਚਾਦਰਾਂ ਨੇ ਤੇ ਇਹ ਸੁਪਰ ਕਿੰਗ ਬੈੱਡ ਆ ਸਾਡਾ। ਸੋ ਇਹਦੇ ਤੇ ਮੈਂ ਵਾਈਟ ਚਾਦਰ ਵਿਛਾਈ, ਵਾਈਟ ਕਹਿ ਲਓ, ਕਰੀਮ ਕਹਿ ਲਓ, ਇਹ ਮੈਨੂੰ ਸਭ ਤੋਂ ਸੋਹਣੀ ਲੱਗੀ ਸੀਗੀ। ਸੋ I hope ਸਾਨੂੰ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਹੋਊਗਾ ਅਨਬਾਕਸਿੰਗ ਵਾਲਾ। ਸੋ ਜੇ ਤੁਹਾਨੂੰ ਵਧੀਆ ਲੱਗਾ, do like, share and comment and please subscribe ਜ਼ਰੂਰ ਕਰਿਆ ਕਰੋ ਸਾਡੇ ਚੈਨਲ ਨੂੰ। ਸੋ ਜੁੜੇ ਰਹਿਣ ਲਈ thank you, ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਾਂਗੇ ਨੈਕਸਟ ਵਲੌਗ ਦੇ ਵਿੱਚ।